ਘਰ ਦਾ ਮਾਹੌਲ ਘਰ ਦੇ ਮਾਹੌਲ ਦੀ ਤਰ੍ਹਾਂ ਰਹਿਣਾ ਚਾਹੀਦਾ। ਇਹ ਕੋਈ ਬੁਝਾਰਤ ਨਹੀਂ ਹੈ। ਘਰ ਇੱਕ ਘਰ ਹੈ, ਕੋਈ ਹੋਟਲ ਜਾਂ ਮੋਟਲ ਨਹੀਂ ਹੈ ਕਿ ਤੁਸੀਂ ਮੋਟਲ ਦੇ ਅੰਦਰ ਇੰਟਰ ਕੀਤੇ ਤੇ ਤੁਹਾਨੂੰ ਜਿਹੜਾ ਰੂਮ ਮਿਲਿਆ, ਰੂਮ ਦੇ ਅੰਦਰ ਕੋਈ ਸਹੀ ਨਹੀਂ ਹੈ, ਬੈੱਡ ਦੇ ਉੱਤੇ ਜਿਹੜੀ ਚਾਦਰ ਹੈ ਉਹ ਸਹੀ ਨਹੀਂ ਹੈ। ਤੁਸੀਂ ਦਬਕਾ ਮਾਰਿਆ, ਵਰਕਰ ਦੌੜਦਾ ਹੋਇਆ ਆਇਆ, ਹਾਂਜੀ ਸਰ ਜੀ ਮੈਂ ਦੁਬਾਰਾ ਚਾਦਰ ਵਿਛਾ ਦਿੰਦਾ। ਕਿਧਰੇ ਚਾਦਰ ਧੋਤੀ ਹੋਈ ਨਾ ਮਿਲੀ, ਦਾਗ ਮਿਲਿਆ, ਪਿੱਲੋ ਠੀਕ ਨਾ ਮਿਲਿਆ, ਕੋਈ ਸਮਾਨ ਖਿਲਰਿਆ ਮਿਲਿਆ ਤੇ ਤੁਸੀਂ ਮਾਰਦੇ ਹੋ ਦਬਕਾ। ਤੁਸੀਂ ਬਾਹਰ ਜਾ ਕੇ ਕਰਦੇ ਹੋ ਸ਼ਿਕਾਇਤ, ਲੋਕ ਦੌੜੇ ਦੌੜੇ ਆਉਂਦੇ ਨੇ, ਵਰਕਰ ਦੌੜੇ ਦੌੜੇ ਆਉਂਦੇ ਨੇ, ਤੁਹਾਡੇ ਕਮਰੇ ਨੂੰ ਸਜਾ ਕੇ ਚਲੇ ਜਾਂਦੇ ਨੇ। ਜਿਹੜਾ ਘਰ ਹੈ ਨਾ, ਘਰ ਇੱਕ ਮੋਟਲ ਦੀ ਤਰ੍ਹਾਂ ਨਹੀਂ ਹੈ ਤੇ ਮੋਟਲ ਵਾਲਾ ਬਿਹੇਵੀਅਰ ਘਰ ਦੇ ਅੰਦਰ ਕਰੋ ਵੀ ਨਾ, ਮੋਟਲ ਵਾਲਾ ਵਰਤਾਵ ਘਰ ਦੇ ਅੰਦਰ ਲਿਆਓ ਵੀ ਨਾ। ਹੋ ਸਕਦਾ ਹੈ ਘਰ ਦੇ ਅੰਦਰ ਬੱਚਿਆਂ ਦੇ ਖੇਡਣ ਕਰਕੇ ਤੁਹਾਡੇ ਬੈੱਡ ਦੀ ਚਾਦਰ ਦੇ ਉੱਤੇ ਅਲਸੇਟ ਪਏ ਹੋਣ, ਬੈੱਡ ਦੀ ਚਾਦਰ ਇਕੱਠੀ ਹੋਈ ਹੋਵੇ, ਕਿਉਂਕਿ ਘਰ ਹੈ, ਘਰ ਦੇ ਅੰਦਰ ਬੱਚਿਆਂ ਨੇ ਜਨਮ ਲੈਣਾ ਹੈ, ਬੱਚਿਆਂ ਨੇ ਖੇਡਣਾ ਹੈ, ਬੱਚਿਆਂ ਨੇ ਉਸੇ ਘਰ ਦੇ ਅੰਦਰ ਹੀ ਪਲਣਾ ਹੈ। ਤੇ ਘਰ ਮੋਟਲ ਦੀ ਤਰ੍ਹਾਂ ਥੋੜ੍ਹਾ ਰੱਖ ਸਕਦੇ ਹੋ ਵੀ ਇੱਥੇ ਨਾ ਕੋਈ ਮੇਰੇ ਕਮਰੇ ਦੇ ਅੰਦਰ, ਰੂਮ ਦੇ ਅੰਦਰ ਖਲਾਰਾ ਪਵੇ, ਨਾ ਇੱਦਾਂ ਹੋਵੇ ਨਾ ਉੱਦਾਂ ਹੋਵੇ, ਇੱਦਾਂ ਥੋੜ੍ਹਾ ਰਹਿ ਰਹਿ ਸਕਦੇ ਹੋ। ਤੋ ਖੈਰ ਘਰ ਦੇ ਅੰਦਰ ਜਦੋਂ ਪ੍ਰਵੇਸ਼ ਕਰਨਾ ਹੈ ਉਦੋਂ ਆਪਣਾ ਜਿਹੜਾ ਤੁਹਾਡਾ ਰੁਤਬਾ ਹੈ ਨਾ, ਉਹਨੂੰ ਬਾਹਰਲੇ ਦਰਵਾਜ਼ੇ ਤੋਂ ਬਾਹਰ ਛੱਡ ਕੇ ਆਇਆ ਕਰੋ। ਮੰਨ ਲਓ ਤੁਹਾਡੇ ਘਰ ਦੇ ਅੰਦਰ ਧੀ ਹੈ, ਪੁੱਤ ਹੈ, ਭੈਣ ਹੈ, ਮਾਂ ਹੈ, ਬਾਪ ਹੈ, ਉਹਨਾਂ ਵਿੱਚੋਂ ਕੋਈ ਘੱਟ ਪੜ੍ਹਿਆ ਹੋਵੇ, ਕੋਈ ਘੱਟ ਸਿਆਣਾ ਹੋਵੇ, ਤੁਹਾਡੇ ਨਾਲੋਂ ਗੁਣ ਕਰਕੇ ਪਿੱਛੇ ਹੋਵੇ, ਤੁਹਾਡੇ ਨਾਲੋਂ ਮਾਇਆ ਕਰਕੇ ਵੀ ਪਿੱਛੇ ਹੋਵੇ, ਜੋ ਤੁਸੀਂ ਕਮਾ ਰਹੇ ਹੋ ਉਹਨੇ ਓਨਾ ਨਾ ਕਮਾਇਆ ਹੋਵੇ, ਸਾਡਾ ਪਿਓ ਹੀ ਹੋਵੇ। ਪਰ ਜਦੋਂ ਤੁਸੀਂ ਘਰ ਦੇ ਅੰਦਰ ਪ੍ਰਵੇਸ਼ ਕਰਨਾ ਹੈ, ਆਪਣਾ ਅਹੁਦਾ, ਆਪਣੀ ਲਿਆਕਤ, ਆਪਣਾ ਰੁਤਬਾ ਸਾਰਾ ਕੁਝ ਬਾਹਰਲੇ ਡੋਰ ਤੋਂ ਬਾਹਰ-ਬਾਹਰ ਢੇਰੀ ਕਰਕੇ ਆਇਆ ਕਰੋ। ਬਾਹਰਲੇ ਦੇਸ਼ਾਂ ਦਾ ਇੱਕ ਅਸੂਲ ਹੈ ਵੀ ਜਦੋਂ ਘਰ ਦੇ ਅੰਦਰ ਇੰਟਰ ਕਰਨਾ ਹੈ ਨਾ, ਤੇ ਜੁੱਤੀ ਲਾਹ ਦੇਣੀ ਹੈ। ਘਰ ਦੇ ਅੰਦਰ ਇੰਟਰ ਕਰਦਿਆਂ ਹੀ ਜਗ੍ਹਾ ਬਣਾਈ ਹੁੰਦੀ ਹਰ ਘਰ ਦੇ ਅੰਦਰ, ਤੁਸੀਂ ਉੱਥੇ ਜੁੱਤੀ ਲਾਹ ਕੇ ਫਿਰ ਘਰ ਦੇ ਅੰਦਰ ਪ੍ਰਵੇਸ਼ ਕਰਨਾ। ਜਿੱਥੇ ਜੁੱਤੀ ਲਾਹੁੰਦੇ ਹੋ ਉੱਥੇ ਹੀ ਆਪਣਾ ਰੁਤਬਾ, ਉੱਥੇ ਆਪਣੀ ਈਗੋ, ਉੱਥੇ ਆਪਣੀ ਲਿਆਕਤ ਸਾਰਾ ਉੱਥੇ ਰੱਖ ਦਿਆ ਕਰੋ। ਕੱਲ੍ਹ ਨੂੰ ਜਦੋਂ ਜੁੱਤੀ ਪਾਓਗੇ ਜਾਣ ਲੱਗੇ ਨਾਲ ਉਹ ਵੀ ਪਾ ਕੇ ਤੁਰ ਜਿਓ ਜਦੋਂ ਆਫਿਸ ਦੇ ਅੰਦਰ ਜਾਣਾ। ਤੋ ਘਰ ਨੂੰ ਮੋਟਲ ਦੀ ਤਰ੍ਹਾਂ ਪੇਸ਼ ਨਾ ਆਓ, ਘਰ ਨੂੰ ਘਰ ਦੇ ਮਾਹੌਲ ਦੀ ਤਰ੍ਹਾਂ ਅਪਣਾਓ, ਵਰਤੋ, ਉਹਦੇ ਅੰਦਰ ਰਹੋ। ਦੂਜਾ, ਘਰ ਘਰ ਹੈ, ਘਰ ਇੱਕ ਕੰਟੀਨ ਨਹੀਂ ਹੈ, ਘਰ ਇੱਕ ਮੈਸ ਨਹੀਂ ਹੈ। ਕੰਟੀਨ ਜਾਂ ਮੈਸ ਦੇ ਅੰਦਰ ਤੁਸੀਂ ਖਾਣਾ ਖਾਣ ਵਾਸਤੇ ਬਹਿ ਗਏ, ਲੰਚ ਕਰਨ ਵਾਸਤੇ ਬਹਿ ਗਏ, ਡਿਨਰ ਕਰਨ ਵਾਸਤੇ ਬਹਿ ਗਏ, ਤੁਹਾਡੇ ਸਾਹਮਣੇ ਲੂਣ, ਮਿਰਚ, ਮਸਾਲੇ, ਅਚਾਰ, ਸੈਲਡ, ਕਈ ਤਰ੍ਹਾਂ ਦੀਆਂ ਆਣ ਕੇ ਚੀਜ਼ਾਂ ਟਿਕ ਗਈਆਂ।
ਤੁਸੀਂ ਨਾਲ ਦੀ ਨਾਲ ਵੇਟਰ ਨੂੰ ਇਸ਼ਾਰਾ ਕਰਦੇ ਹੋ, ਵੇਟਰ ਇੱਧਰ ਆ। ਵੇਟਰ ਤੁਹਾਡੇ ਕੋਲ ਆ ਜਾਂਦਾ ਹੈ ਔਰ ਉਹ ਵੇਟਰ ਨੂੰ ਕਹਿੰਦੇ ਹੋ, ਇਹ ਚੀਜ਼ ਠੀਕ ਨਹੀਂ ਬਣੀ, ਲੈ ਜਾਓ, ਦੁਬਾਰਾ ਲਿਆਓ, ਇਹਦੇ ਵਿੱਚੋਂ ਵਾਲ ਨਿਕਲ ਆਇਆ, ਇਹ ਉਹ ਫਲਾਣ, ਕਈ ਚੀਜ਼ਾਂ ਇੱਦਾਂ ਦੀਆਂ। ਪਰ ਘਰ ਵਿੱਚ ਇਹ ਚੀਜ਼ਾਂ ਨਹੀਂ ਚੱਲਦੀਆਂ। ਘਰ ਵਿੱਚ ਉਹ ਜਿਹੜਾ ਤੁਹਾਡਾ ਅੰਦਰ ਦੀ ਫੀਲਿੰਗ ਹੈ ਨਾ, ਉਹ ਨਹੀਂ ਚੱਲੇਗੀ। ਘਰ ਦੇ ਵਿੱਚ ਤੁਹਾਡੀ ਇਹ ਫੂੰ ਫਾਂ ਨਹੀਂ ਚੱਲੇਗੀ। ਇੱਕ ਗੱਲ ਮੈਂ ਹੋਰ ਕਹਿ ਦਿਆਂ ਹੈ ਤੇ ਥੋੜ੍ਹਾ ਜਿਹਾ ਬਾਹਰ ਜਾ ਕੇ, ਜਦੋਂ ਕਿਧਰੇ ਮੋਟਲ ਵਿੱਚ ਵੀ ਜਾਂਦੇ ਹੋ ਨਾ, ਖਾਣਾ ਖਾਣ ਵਾਸਤੇ ਬੈਠਦੇ ਹੋ ਤੁਸੀਂ, ਜੇ ਤੁਹਾਡੀ ਹੈਸੀਅਤ ਹੈ ਮੋਟਲ ਦੇ ਅੰਦਰ, ਮਹਿੰਗੇ ਮੋਟਲ ਦੇ ਅੰਦਰ ਕਮਰਾ ਲੈ ਕੇ ਰਹਿਣ ਦੀ, ਤੇ ਜਿਹੜਾ ਵੇਟਰ ਹੁੰਦਾ ਹੈ ਨਾ, ਜਿਹੜਾ ਤੁਹਾਡੀ ਸੇਵਾ ਦੇ ਉੱਤੇ ਤਾਇਨਾਤ ਕੀਤਾ ਹੁੰਦਾ ਹੈ, ਉਹਨੂੰ ਦੋ ਚਾਰ ਸੌ ਰੁਪਈਆ ਦੇ ਦਿਆ ਕਰੋ, ਦਸ ਵੀਹ ਡਾਲਰ ਦੇ ਦਿਆ ਕਰੋ। ਉਹਦਾ ਕਾਰਨ ਸਮਝਦੇ ਹੋ? ਅਗਰ ਤੁਸੀਂ ਦਬਕੇ ਦੇ ਨਾਲ ਵੇਟਰ ਤੋਂ ਕੰਮ ਲਓਗੇ ਤੇ ਵੇਟਰ ਐਦਾਂ ਵੀ ਕਰ ਦਿੰਦੇ ਨੇ ਵੀ ਲਿਆਉਂਦੇ ਲਿਆਉਂਦੇ ਤੁਹਾਡੇ ਖਾਣੇ ਦੇ ਅੰਦਰ ਥੁੱਕ ਤੱਕ ਸੁੱਟ ਸਕਦੇ ਨੇ। ਪਰ ਜੇ ਉਹ ਆਇਆ, ਉਹਨੂੰ ਤੁਸੀਂ ਪਿਆਰ ਨਾਲ ਬੁਲਾਇਆ, ਭਾਵੇਂ ਕਿੰਨੇ ਅਮੀਰ ਹੋ, ਇਹਦੇ ਵਿੱਚ ਤੁਹਾਡੀ ਸੇਫਟੀ ਹੈ। ਤੁਸੀਂ ਵੇਟਰ ਨੂੰ ਪਿਆਰ ਦੇ ਨਾਲ ਬੁਲਾਓ, ਪੇਸ਼ ਆਓ। ਅੱਜ ਪਹਿਲਾ ਦਿਨ ਹੈ, ਤੁਸੀਂ ਦੋ ਦਿਨ ਰਹਿਣਾ ਹੈ, ਉਹਦੀ ਤਲੀ ਦੇ ਉੱਤੇ ਦੋ ਚਾਰ ਸੌ ਰੁਪਈਆ ਰੱਖਿਆ। ਜੇ ਤੁਸੀਂ ਦਸ ਵੀਹ ਹਜ਼ਾਰ ਦਾ ਰੂਮ ਲੈ ਸਕਦੇ ਹੋ ਤੇ ਦੋ ਚਾਰ ਸੌ ਰੁਪਈਏ ਦੀ ਕਿਹੜੀ ਗੱਲ ਹੈ? ਜੇ ਤੁਸੀਂ ਸੌ ਡਾਲਰ, ਡੇਢ ਸੌ ਡਾਲਰ, ਦੋ ਸੌ ਚਾਰ ਸੌ ਡਾਲਰ ਦਾ ਰੂਮ ਲੈ ਸਕਦੇ ਹੋ ਨਾਈਟ ਲਈ, ਤੇ ਦਸ ਵੀਹ ਡਾਲਰ ਦੀ ਕਿਹੜੀ ਗੱਲ ਹੈ? ਉਹਦੀ ਤਲੀ ਤੇ ਰੱਖੋ, ਉਹ ਤੁਹਾਨੂੰ ਸਲੂਟ ਵੀ ਮਾਰਦਾ ਫਿਰੇਗਾ, ਘੜੀ ਘੜੀ ਆਉਂਦਾ ਰਹੇਗਾ, ਹਾਂਜੀ ਸਰ ਕੀ ਚਾਹੀਦਾ ਹੈ, ਹਾਂਜੀ ਸਰ ਹੋਰ ਕੀ ਲਿਆਵਾਂ, ਸਰ ਜਦੋਂ ਲੋੜ ਹੋਈ ਮੇਰਾ ਨੰਬਰ ਹੈ, ਫੋਨ ਕਰ ਦਿਓ, ਇੱਦਾਂ ਇੱਦਾਂ ਤੁਹਾਡੀ ਸੇਵਾ ਵਿੱਚ ਹਾਜ਼ਰ ਰਹੇਗਾ। ਮੈਂ ਗੱਲ ਕਰ ਰਿਹਾ ਸਾਂ ਵੀ ਘਰ ਏ ਤੇ ਘਰ ਦੇ ਅੰਦਰ ਬਣਾਉਂਦਿਆਂ ਬਣਾਉਂਦਿਆਂ ਬੱਚਿਆਂ ਦੇ ਨਾਲ ਸਵਾਣੀਆਂ ਨੂੰ ਕਦੇ ਲੂਣ ਘੱਟ ਹੋ ਸਕਦਾ ਹੈ, ਵੱਧ ਹੋ ਸਕਦਾ ਹੈ, ਮਿਰਚ ਮਸਾਲਾ ਘੱਟ ਵੱਧ ਸਕਦਾ ਹੈ, ਪਰ ਤੁਸੀਂ ਆਫਰੇ ਨਾ ਰਹੋ, ਗਾਲਾਂ ਨਾ ਕੱਢਦੇ ਰਹੋ, ਦੁਰ ਬੋਲ ਨਾ ਬੋਲਦੇ ਰਹੋ, ਅੱਜ ਆਹ ਕਿੰਨੇ ਸਬਜ਼ੀ ਬਣਾਈ ਕਿੱਦਾਂ। ਹਾਂ, ਨਾਰਮਲੀ ਕਹਿਣਾ ਤੁਹਾਡਾ ਰਾਈਟ ਹੈ, ਨਾਰਮਲੀ ਕਹਿਣਾ ਤੁਹਾਡਾ ਹੱਕ ਹੈ, ਪਰ ਕਦੇ ਵੀ ਕਲੇਸ਼ ਪੈਦਾ ਨਾ ਕਰੋ ਕਿ ਸਬਜ਼ੀ ਸਵਾਦ ਨਹੀਂ ਬਣੀ, ਰੋਟੀ ਸਵਾਦ ਨਹੀਂ ਬਣੀ, ਐਦਾਂ ਨਹੀਂ ਹੋਇਆ ਤੇ ਔਦਾਂ ਨਹੀਂ ਹੋਇਆ। ਘਰ ਘਰ ਏ, ਘਰ ਇੱਕ ਫੈਕਟਰੀ ਨਹੀਂ ਹੈ, ਇੱਕ ਕੰਪਨੀ ਨਹੀਂ ਹੈ। ਕੰਪਨੀ ਦੇ ਅੰਦਰ ਤੁਸੀਂ ਕਿਸੇ ਦੇ ਜੂਨੀਅਰ ਹੁੰਦੇ ਹੋ ਤੇ ਕਿਸੇ ਦੇ ਸੀਨੀਅਰ ਹੁੰਦੇ ਹੋ। ਕਿਸੇ ਦਾ ਆਰਡਰ ਤੁਹਾਨੂੰ ਸੁਣਨਾ ਵੀ ਪੈ ਸਕਦਾ ਹੈ, ਕਿਸੇ ਨੂੰ ਆਰਡਰ ਦੇ ਵੀ ਸਕਦੇ ਹੋ, ਪਰ ਘਰ ਦੇ ਅੰਦਰ ਤੁਹਾਡਾ ਆਰਡਰ ਨਹੀਂ ਚੱਲੇਗਾ। ਘਰ ਦੇ ਅੰਦਰ ਤੁਹਾਡਾ ਸੱਭਿਅਕ ਭਾਈਚਾਰਾ ਚੱਲੇਗਾ। ਘਰ ਦੇ ਅੰਦਰ ਜੋ ਚੱਲੇਗਾ ਨਾ, ਉਹ ਇੱਕ ਕਲਚਰਲ ਪ੍ਰੋਗਰਾਮ ਚੱਲਦਾ ਹੈ, ਇੱਕ ਸੱਭਿਆ ਜਿਹਾ ਪ੍ਰੋਗਰਾਮ ਚੱਲਦਾ ਹੈ। ਬੋਲਣਾ ਕਿਵੇਂ ਹੈ ਤੁਹਾਨੂੰ ਪਤਾ ਹੋਵੇ, ਕਿਹਨੂੰ ਕਿਵੇਂ ਬੋਲਣਾ ਇਹ ਵੀ ਪਤਾ ਹੋਵੇ। ਮੇਰੀ ਧੀ ਹੈ, ਮੇਰਾ ਪੁੱਤ ਹੈ, ਮੇਰੀ ਵਾਈਫ ਹੈ, ਮੇਰਾ ਬੇਟਾ ਹੈ, ਮੇਰਾ ਪਿਓ ਹੈ, ਮੇਰੀ ਮਾਂ ਹੈ, ਮੈਂ ਕਿਹਦੇ ਨਾਲ ਪੇਸ਼ ਆਉਣਾ ਹੈ ਤੇ ਕਿਵੇਂ ਆਉਣਾ ਹੈ। ਘਰ ਦੇ ਮਾਹੌਲ ਨੂੰ ਘਰ ਦੀ ਤਰ੍ਹਾਂ ਰੱਖੋ। ਇੱਥੇ ਨਾ ਤੁਸੀਂ ਸੀਨੀਅਰ ਹੋ, ਨਾ ਤੁਸੀਂ ਜੂਨੀਅਰ ਹੋ। ਹਾਂ, ਪਿਓ ਹੋਣ ਦੇ ਨਾਤੇ, ਵੱਡੀ ਭੈਣ ਭਰਾ ਹੋਣ ਦੇ ਨਾਤੇ ਤੁਸੀਂ ਸੀਨੀਅਰਟੀ ਵਿੱਚ ਆ ਜਾਂਦੇ ਹੋ, ਪਰ ਇੱਥੇ ਇੱਦਾਂ ਆਫਰੇ ਨਾ ਫਿਰੋ ਜਿੱਦਾਂ ਕੰਪਨੀ ਦੇ ਅੰਦਰ ਜਾ ਕੇ ਤੁਹਾਡਾ ਹੁਕਮ ਚੱਲਦਾ ਹੈ ਵੀ ਮੇਰਾ ਹੁਕਮ ਹੀ ਚੱਲੇ। ਇਹ ਘਰ ਏ, ਘਰ ਦੇ ਅੰਦਰ ਤੁਹਾਡੇ ਪੁੱਤਰਾਂ ਨੇ, ਤੁਹਾਡੇ ਪੋਤਰਿਆਂ ਨੇ, ਤੁਹਾਡੀਆਂ ਪੋਤਰੀਆਂ ਨੇ ਤੁਹਾਨੂੰ ਘੋੜਾ ਬਣਾ ਕੇ ਤੁਹਾਡੇ ਤੇ ਸਵਾਰੀ ਵੀ ਕਰਨੀ ਹੈ, ਖੇਡਣਾ ਵੀ ਹੈ। ਘਰ ਦੇ ਅੰਦਰ ਤੁਹਾਡੀ ਦਾੜ੍ਹੀ ਨਾਲ ਤੁਹਾਡੇ ਬਾਲ ਖੇਡ ਵੀ ਸਕਦੇ ਨੇ। ਘਰ ਦੇ ਅੰਦਰ ਅਸਤ ਵਿਅਸਤ ਵੀ ਕੋਈ ਪ੍ਰੋਗਰਾਮ ਖਿਲਰਿਆ ਖੁਲਰਿਆ ਵੀ ਤੁਹਾਨੂੰ ਮਿਲ ਸਕਦਾ ਹੈ। ਹਾਂ, ਇੱਕ ਗੱਲ ਨੂੰ ਹੋਰ ਨੋਟ ਕਰੋ, ਮੈਂ ਹੁਣੇ ਕਹਿ ਰਿਹਾ ਸਾਂ ਵੀ ਘਰ ਮੋਟਲ ਨਹੀਂ ਹੈ। ਮੋਟਲ ਦੇ ਅੰਦਰ ਕਿਧਰੇ ਤੁਹਾਨੂੰ ਘੱਟਾ ਮਿੱਟੀ ਨਹੀਂ ਮਿਲੇਗਾ, ਮਿਲਣਾ ਘਰ ਵਿੱਚ ਵੀ ਨਹੀਂ ਚਾਹੀਦਾ, ਸਫਾਈ ਦੀ ਬੜੀ ਜ਼ਰੂਰਤ ਹੈ। ਪਰ ਫਿਰ ਵੀ ਬੱਚਿਆਂ ਵਾਲਾ ਘਰ ਹੈ, ਕਿਧਰੇ ਨਾ ਕਿਧਰੇ ਬੱਚਿਆਂ ਨੇ ਥੋੜ੍ਹਾ ਬਹੁਤਾ ਪਾਣੀ ਡੋਲ੍ਹਿਆ ਹੋ ਸਕਦਾ ਹੈ, ਪਿਸ਼ਾਬ ਕੀਤਾ ਹੋ ਸਕਦਾ ਹੈ, ਗੰਦ ਪਾਇਆ ਹੋ ਸਕਦਾ ਹੈ। ਘਰ ਦੇ ਅੰਦਰ ਥੋੜ੍ਹੀ ਜਿਹੀ ਉਥਲ ਪੁਥਲ ਤੁਹਾਨੂੰ ਮਿਲ ਸਕਦੀ ਹੈ, ਉਹਨੂੰ ਬਰਦਾਸ਼ਤ ਕਰਨ ਦੀ ਆਦਤ ਪਾਓ, ਜਾਚ ਪਾਓ, ਕਿਉਂਕਿ ਘਰ ਹੈ, ਘਰ ਦੇ ਅੰਦਰ ਸਾਰੇ ਸਿਆਣੇ ਨਹੀਂ, ਅਯਾਣੇ ਵੀ ਨੇ, ਬੱਚੇ ਵੀ ਨੇ। ਘਰ ਦੇ ਅੰਦਰ ਤੁਸੀਂ ਕਦੇ ਨੋਟ ਕਰਿਓ, ਘਰ ਦੀਆਂ ਦੀਵਾਰਾਂ ਭਾਵੇਂ ਪੇਂਟ ਮਹਿੰਗਾ ਕੀਤਾ ਹੋਵੇ, ਪਰ ਜਿਹੜੇ ਬੱਚੇ ਨੇ ਨਾ, ਬੱਚੇ ਨੇ ਕਿਧਰੇ ਪੈਨ ਦੇ ਨਾਲ, ਪੈਨਸਲ ਦੇ ਨਾਲ, ਕਿਧਰੇ ਰਿਮਾਰਕਰ ਦੇ ਨਾਲ ਕਿਧਰੇ ਕੋਈ ਨਾ ਕੋਈ ਲਾਈਨ ਮਾਰੀ ਹੁੰਦੀ ਹੈ, ਬਰਦਾਸ਼ਤ ਕਰਨੀ ਪਏਗੀ, ਕਿਉਂਕਿ ਬੱਚੇ ਨੇ। ਸੋਫਿਆਂ ਦੇ ਉੱਤੇ ਪਾਣੀ ਡੋਲ੍ਹ ਦਿੰਦੇ ਨੇ ਬੱਚੇ ਨੇ, ਖਾਂਦੇ ਖਾਂਦੇ ਕਈ ਚੀਜ਼ਾਂ ਜ਼ਮੀਨ 'ਤੇ ਸੁੱਟ ਦਿੰਦੇ ਨੇ, ਕਾਰਪੈਟ ਗੰਦਾ ਹੋ ਜਾਂਦਾ ਹੈ, ਬੱਚੇ ਨੇ। ਡਾਈਨਿੰਗ 'ਤੇ ਬੈਠੇ ਹੋ, ਬੱਚਾ ਹੈ, ਕੋਈ ਭੋਜਨ ਨੂੰ ਡੋਲ੍ਹ ਵੀ ਸਕਦਾ ਹੈ, ਪਲੇਟ ਨੂੰ ਹੱਥ ਮਾਰ ਕੇ ਪਲੇਟ ਮੂਧੀ ਵੀ ਕਰ ਸਕਦਾ ਹੈ, ਬੱਚੇ ਨੇ। ਘਰ ਦਾ ਮਾਹੌਲ ਬਣਾ ਕੇ ਰੱਖੋ ਤਾਂ ਕਿ ਘਰ ਦੇ ਅੰਦਰ ਰਹਿਣ ਤੋਂ ਬਾਅਦ ਤੁਹਾਨੂੰ ਖੁਸ਼ੀ ਮਿਲੇ, ਤੁਹਾਡੇ ਨਾਲ ਦਿਆਂ ਨੂੰ, ਪਰਿਵਾਰ ਦੇ ਜੀਆਂ ਨੂੰ ਵੀ ਖੁਸ਼ੀ ਮਿਲੇ। ਘਰ 'ਚ ਸਫਾਈ ਵੀ ਜ਼ਰੂਰੀ, ਘਰ 'ਚ ਗੰਦ ਵੀ ਪੈਂਦਾ ਰਹੇਗਾ। ਹਾਂ, ਘਰ ਦਾ ਕੰਟਰੋਲ ਰੱਖੋ, ਪਰ ਜਿਹੜਾ ਰੱਖਣਾ ਜ਼ਰੂਰੀ ਹੈ ਉਹ ਹਰ ਵਕਤ ਸੂਟਿਡ ਬੂਟਿਡ ਬਣ ਕੇ ਰਹਿਣਾ, ਘਰ ਦੇ ਅੰਦਰ ਟਾਈ ਸ਼ਾਈ ਲਾ ਕੇ ਰਹਿਣਾ, ਕੋਈ ਬੱਚਾ ਨੇੜੇ ਨਾ ਆਵੇ, ਲੱਗੇ ਨਾ, ਇੱਦਾਂ ਦਾ ਮਾਹੌਲ ਘਰ ਵਿੱਚ ਨਹੀਂ ਚੱਲਦਾ। ਥੋੜ੍ਹਾ ਜਿਹਾ ਖੁੱਲ੍ਹਾ ਮਾਹੌਲ ਵੀ ਚ ਚੱਲਦਾ ਹੈ, ਪਰ ਖੁੱਲ੍ਹਾ ਇੰਨਾ ਵੀ ਨਾ ਹੋਵੇ ਵੀ ਤੁਸੀਂ ਕੱਛਾ ਪਾ ਕੇ ਨੂੰਹਾਂ ਧੀਆਂ ਦੇ ਸਾਹਮਣੇ ਤੁਰੇ ਫਿਰੋ, ਇੱਦਾਂ ਦਾ ਵੀ ਮਾਹੌਲ ਨਾ ਹੋਵੇ। ਖੈਰ, ਤੋ ਘਰ ਦੇ ਅੰਦਰ ਘਰ ਦੇ ਮਾਹੌਲ ਨੂੰ ਵਾਚ ਕਰੋ, ਨੋਟ ਕਰੋ, ਇਹ ਮੰਨੋ ਕਿ ਮੈਂ ਘਰ ਦਾ ਇੱਕ ਮੈਂਬਰ ਹਾਂ। ਅਗਰ ਤੁਸੀਂ ਜੱਜ ਹੋ, ਘਰ ਤੋਂ ਬਾਹਰ ਹੋ, ਵਕੀਲ ਹੋ, ਘਰ ਤੋਂ ਬਾਹਰ ਹੋ, S P D C D G P ਹੋ ਤੇ ਘਰ ਤੋਂ ਬਾਹਰ ਹੋ, ਤੁਸੀਂ ਜਨਰਲ, ਬ੍ਰਿਗੇਡੀਅਰ, ਕਰਨਲ ਹੋ ਤੇ ਘਰ ਤੋਂ ਬਾਹਰ ਹੋ। ਘਰ ਦੇ ਅੰਦਰ ਤੁਸੀਂ ਪਿਓ ਹੋ, ਭਰਾ ਹੋ, ਪੁੱਤ ਹੋ, ਸਹੁਰਾ ਹੋ, ਨੂੰਹ ਹੋ, ਧੀ ਹੋ ਜਾਂ ਪੁੱਤਰ ਹੋ, ਕੁਝ ਵੀ ਹੋ, ਘਰ ਦੇ ਅੰਦਰ ਮੈਂਬਰਾਂ ਦੀ ਹੈਸੀਅਤ ਦੇ ਨਾਲ ਰਿਹਾ ਕਰੋ।
ਘਰ ਦੇ ਅੰਦਰ ਘਰ ਦੇ ਪਰਿਵਾਰ ਦੇ ਮੈਂਬਰ ਬਣ ਕੇ ਰਹੋਗੇ ਤੇ ਤੁਹਾਡਾ ਗੁਜ਼ਾਰਾ ਸੌਖਾ ਹੋਏਗਾ। ਤੁਹਾਨੂੰ ਘਰ ਦੇ ਅੰਦਰ ਆਉਣ ਲੱਗਿਆਂ ਖੁਸ਼ੀ ਮਿਲੇਗੀ, ਘਰ ਵਿੱਚ ਰਹਿ ਕੇ ਖੁਸ਼ੀ ਮਿਲੇਗੀ। ਬੱਚਾ ਤੁਹਾਡੀ ਛਾਤੀ ਨਾਲ ਚੰਬੜੇਗਾ, ਤੁਹਾਨੂੰ ਘੋੜਾ ਬਣਾਏਗਾ, ਤੁਹਾਨੂੰ ਖੁਸ਼ੀ ਮਿਲੇਗੀ। ਔਰ ਇਹ ਸਕੂਨ ਘਰ ਵਿੱਚ ਹੀ ਮਿਲ ਸਕਦਾ ਹੈ, ਬਾਹਰ ਨਹੀਂ। ਬਾਹਰ ਕੋਈ ਬੱਚਾ ਤੁਹਾਨੂੰ ਘੋੜਾ ਬਣਨ ਵਾਸਤੇ ਮਜਬੂਰ ਨਹੀਂ ਕਰਦਾ, ਤੁਸੀਂ ਬਣੋਗੇ ਵੀ ਨਹੀਂ। ਘਰ ਦੇ ਅੰਦਰ ਤੁਹਾਡਾ ਪੋਤਰਾ, ਤੁਹਾਡਾ ਦੋਹਤਰਾ, ਤੁਹਾਡਾ ਪੁੱਤ ਤੁਹਾਨੂੰ ਮਜਬੂਰ ਕਰਦਾ ਹੈ, ਬਾਪੂ ਘੋੜਾ ਬਣ, ਮੈਂ ਤੇਰੇ ਤੇ ਸਵਾਰੀ ਕਰਨੀ। ਉਸ ਚੀਜ਼ ਦਾ ਜਿਹੜਾ ਸਕੂਨ ਹੈ ਉਹ ਉਹਨੂੰ ਪਤਾ ਹੈ ਜਿਹੜਾ ਘੋੜਾ ਬਣਦਾ ਹੈ, ਦੂਜਿਆਂ ਨੂੰ ਨਹੀਂ ਪਤਾ।